ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ ਸੂਈਆਂ ਵੀਆਂ ਤੇ ਇੱਕ ਹੈਗੀ ਆ ਗੱਭਣ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਂ ਦੀਪ ਜੀ, ਪਿੰਡ ਸੈਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਬਾਈ ਪਹਿਲੀ ਗਾਂ ਦੀ ਜਾਣਕਾਰੀ ਦਿਓ ਆਪਣੀ।
ਇਹਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ ਜੀ।
ਹਾਂਜੀ।
ਬਾਰਾਂ ਕਿਲੋ ਦੁੱਧ ਹੈ ਜੀ ਇਹਦੇ ਥੱਲੇ।
ਠੀਕ ਹੈ ਜੀ। ਰੇਟ ਭਰਾ ਦਾ?
ਤੋਰ ਕੇ ਦਿਖਾਇਆ, ਠੰਡੀ ਸੀਲ ਹੈ ਜੀ।
ਠੀਕ ਆ। ਰੇਟ?
ਰੇਟ ਇਹਦਾ ਪੰਤਾਲੀ ਹਜ਼ਾਰ ਹੈ ਜੀ।
ਪੰਤਾਲੀ ਹਜ਼ਾਰ। ਤੇ ਬੱਚਾ ਕੀ ਮਗਰ ਇਹਦੇ ਬਾਈ?
ਹਾਂਜੀ। ਬੱਚਾ ਬੱਸਾ ਜੀ, ਆਹ ਖੜਾ ਜੀ ਲਾਲ।
ਬੱਸਾ ਕਿਹੜਾ ਜੀ? ਆਹ ਖੜਾ ਛੋਟਾ ਬੱਸਾ। ਠੀਕ ਹੈ। ਤੋਰ ਤੋਰ ਦੇ ਭਰਾ, ਲੰਮੀ ਤੋਰ ਦੇ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ। ਰੇਟ ਬਾਈ ਨੇ ਤੁਹਾਨੂੰ ਦੱਸਤਾ ਭਰਾ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਤੇ ਲੇਵੇ ਦਾ ਅੰਦਾਜ਼ਾ ਤੁਸੀਂ ਭਰਾ ਖੁਦ ਲਾ ਸਕਦੇ ਹੋ। ਠੀਕ ਹੈ ਨਾ? ਚਾਹੇ ਦੋ ਟਾਈਮ ਚੋਲੇ ਬਈ ਅਗਲਾ।
ਹਾਂ, ਚਾਹੇ ਦੋ ਟਾਈਮ ਚੋਲੇ ਜੀ, ਅਸੀਂ ਤਸੱਲੀ ਕਰਕੇ ਲੈ ਕੇ ਜਾਵੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਲੇਵਾ। ਠੀਕ ਹੈ ਨਾ? ਰੇਟ ਭਰਾ ਨੇ ਤੁਹਾਨੂੰ ਦੱਸਤਾ। ਇੱਕ ਮਿੰਟ। ਲਓ ਜੀ, ਲੇਵਾ ਚੈੱਕ ਕਰ ਸਕਦੇ ਭਰਾ। ਠੀਕ ਹੈ ਨਾ? ਬਾਈ ਜੀ ਨੇ ਜ਼ਰੂਰ ਕਨੈਕਟ ਕਰੋ। ਹਾਂਜੀ ਬਾਈ, ਹਾਂਜੀ ਬਾਈ, ਦੂਜੀ ਗਾਂ ਦੀ ਦੱਸੋ ਜਾਣਕਾਰੀ।
ਇਹ ਤਾਜੀ ਸੂਈ ਵੀ ਹੈ ਜੀ, ਵੀਹ ਕਿਲੋ ਦੁੱਧ ਹੈ ਜੀ।
ਠੀਕ ਹੈ। ਬੱਚਾ?
ਠੰਡੀ ਸੀਲ ਹੈ ਜੀ।
ਬੱਚਾ ਠੀਕ ਹੈ, ਲਓ ਬੱਸਾ ਭਰਾ ਦੇ ਮਗਰ।
ਬੱਚਾ ਇਹਦਾ ਉਹ ਖੜਾ ਜੀ, ਕਾਲੇ ਰੰਗ ਦਾ ਜੀ।
ਠੀਕ ਹੈ ਨਾ? ਠੀਕ ਹੈ ਜੀ। ਰੇਟ ਭਰਾ ਦਾ?
ਮੁੱਲ ਇਹਦਾ ਪੈਂਹਠ ਹਜ਼ਾਰ ਹੈ ਜੀ।
ਇਹਦਾ ਪੈਂਹਠ ਹਜ਼ਾਰ। ਕੱਦ ਬੈੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ, ਫੇਸ ਚੈੱਕ ਕਰ ਸਕਦੇ ਭਰਾ। ਲਓ ਜੀ, ਲਓ ਜੀ, ਬੱਚੇ ਕੋਲ ਆ ਗਈ। ਠੀਕ ਹੈ ਨਾ? ਲਓ ਜੀ, ਫਾੜੀ ਵਾਲਾ ਲੇਵਾ। ਰੋਕ ਲਓ ਭਰਾ ਇੱਕ ਮਿੰਟ ਆ ਜਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ। ਠੀਕ ਹੈ। ਰੇਟ ਪੈਂਹਠ ਹਜ਼ਾਰ ਦਾ ਹੈ। ਬੱਸਾ ਭਰਾ ਸੀ। ਠੀਕ ਹੈ ਨਾ? ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਅੰਦਾਜ਼ਾ ਤੁਸੀਂ ਲਾ ਸਕਦੇ ਫਾੜੀ ਵਾਲਾ ਲੇਵਾ ਭਰਾ। ਠੀਕ ਹੈ ਜੀ।
ਕਿਲੋ ਹੈ ਜੀ, ਬੱਚਾ ਹੈ ਨਹੀਂਗਾ ਜੀ।
ਠੀਕ ਹੈ ਜੀ। ਦੁੱਧ ਬਾਰਾਂ ਲੀਟਰ ਤੇ ਰੇਟ ਭਰਾ ਦਾ?
ਹਾਂਜੀ, ਰੇਟ ਇਹਦਾ ਪੰਤਾਲੀ ਹਜ਼ਾਰ ਹੈ ਜੀ।
ਇਹਦਾ ਪੰਤਾਲੀ ਹਜ਼ਾਰ। ਲਓ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ। ਚੈੱਕ ਦੇ ਤਸੱਲੀ ਤੁਸੀਂ ਕਰਨੀ ਭਰਾ। ਠੀਕ ਹੈ ਨਾ? ਬਾਈ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਸਹਿਣਾ ਤੇ ਫੇਸ ਚੈੱਕ ਕਰ ਸਕਦੇ ਹੋ, ਕੱਦ ਬੈੱਡ ਚੈੱਕ ਕਰ ਸਕਦੇ ਹੋ, ਤੋਰਾ ਤਾਰਾ। ਲਓ ਜੀ, ਕੋਈ ਜ਼ੂਮ ਨਹੀਂ ਕੀਤਾ, ਆਪਣੀ ਸੈਂਪਲ ਵੀਡੀਓ। ਮੋੜ ਲਓ ਜੀ, ਮੋੜ ਲਓ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ। ਲਓ ਜੀ, ਕੱਦ ਵਿੱਡ ਫੇਸ ਤੇ ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਹਾਂਜੀ ਵੀ ਤੀਜੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਡੇਢ ਮਹੀਨੇ ਦੀ ਕੱਚੀ ਹੈ ਜੀ।
ਹਾਂਜੀ।
ਮੁੱਲ ਇਹਦਾ ਬਿਆਲੀ ਹਜ਼ਾਰ ਹੈ ਜੀ।
ਪਲੂਣ ਨਹੀਂ ਸੂਣਾ ਬਈ?
ਹਾਂਜੀ, ਪਲੂਣ ਨਹੀਂ ਸੂਣਾ ਜੀ ਇਹਨੇ।
ਠੀਕ ਹੈ ਜੀ, ਤੋਰ ਦੋ। ਲੋ ਭਰਾ, ਤੇ ਕਿੰਨਾ ਟਾਈਮ ਰਹਿੰਦਾ?
ਡੇਢ ਮਹੀਨਾ ਜੀ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦੇ ਕੱਦ ਬੈੱਡ ਥਣ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਬਹੁਤ ਕਰਮਾਂ ਵਾਲੀ ਸੋਹਣਾ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ ਉੱਪਰ ਟਾਈਟਲ ਵਿੱਚ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਭਰਾ ਕਿਸੇ ਨਵੀਂ ਵੀਡੀਓ ਚ। Okay bye.